ਹੁਣ ਜਿਹੜੇ ਆਪਣੇ ਵੀਰ ਭੈਣਾਂ ਜਿਹੜੇ ਕੁਰਾਹੇ ਪੈ ਗਏ ਹੈ, ਉਹਨਾਂ ਨੂੰ ਤਾਂ ਆਪਾਂ ਵਾਪਸ ਲਿਆਉਣਾ। ਉਹਨਾਂ ਨੂੰ ਵਾਪਸ ਲਿਆਉਣ ਦਾ ਸਾਡਾ ਸਵਾਮੀ ਵਿਵੇਕਾਨੰਦ ਡਰੱਗ ਰੀਹੈਬ ਸੈਂਟਰ ਅੰਮ੍ਰਿਤਸਰ, ਜਲੰਧਰ ਹੈ। ਉੱਥੇ ਅਸੀਂ ਉਹਨਾਂ ਨੂੰ ਦਵਾਈਆਂ ਤੋਂ ਇਲਾਵਾ ਯੋਗਾ, ਮੈਡੀਟੇਸ਼ਨ, ਮਿਊਜ਼ਿਕ, ਕੀਰਤਨ, ਖੇਡਾਂ, ਉਹਦੇ ਨਾਲ ਅਸੀਂ ਉਹਨਾਂ ਨੂੰ ਸਕਿਲਿੰਗ ਵੀ ਸਿਖਾਉਂਦੇ ਹਾਂ। ਇਲੈਕਟ੍ਰੀਸ਼ੀਅਨ ਹੈ, ਪਿੱਛੇ ਅਸੀਂ ਬੇਕਰੀ ਦਾ ਔਰ ਖਾਣਾ ਬਣਾਉਣ ਦਾ ਜਿਹੜਾ ਕਿਊਲਿਨਰੀ ਕੋਰਸ ਸ਼ੁਰੂ ਕੀਤਾ। ਤੇ ਇਸ ਲਈ ਜਿਹੜੇ ਸਾਡੇ ਵੀਰ ਡਰੱਗ 'ਚ ਪੈ ਗਏ, ਉਹਨਾਂ ਨੂੰ ਵੀ ਮਾਈਂਡਸੈਟ ਚੇਂਜ ਕਰਨ ਲਈ ਉਹਦਾ ਵੀ answer, again I am reiterating ਕਿ ਸਕਿਲਿੰਗ, ਕਿਉਂਕਿ ਉਹਨਾਂ ਨੂੰ ਤੁਸੀਂ ਵਾਪਸ ਜੇ ਸੁਸਾਇਟੀ 'ਚ ਲਿਆਉਣਾ, ਠੀਕ ਹੈ, ਖੇਡਾਂ, ਜਿਮਿੰਗ, ਯੋਗਾ ਉਹ ਆਪਣੀ ਜਗ੍ਹਾ, ਦਵਾਈ ਆਪਣੀ ਜਗ੍ਹਾ, ਲੇਕਿਨ ਨਾਲ ਕੁਛ ਕਿੱਤਾ ਵੀ ਸਿਖਾਓਗੇ ਤਾਂ ਕਿ ਉਹ ਦੁਬਾਰਾ ਇਸ ਕੁਰਾਹੇ 'ਚ ਜਿਹੜਾ ਉਹ ਨਾ ਪੈ ਸਕੇ। ਹੁਣ ਫਿਸਕਲ ਹੈਲਥ Punjab ਦੀ ਸਭ ਨੂੰ ਪਤਾ, ਕਰਜ਼ਾ ਅੱਜ ਵੀ ਸਵੇਰੇ ਅਖਬਾਰ ਤੁਸੀਂ ਪੜ੍ਹਿਆ ਹੋਣਾ ਕਿ ਹੋਰ ਲੋਨ ਵੀ ਮਿਲਣਾ ਮੁਸ਼ਕਲ ਹੈ, ਸਾਢੇ ਅਠੱਤੀ ਹਜ਼ਾਰ ਕਰੋੜ ਲੈ ਲਿਆ। ਇਹਦੇ ਆਪਾਂ ਨੂੰ ਕੋਈ ਲੌਂਗ ਟਰਮ ਦੇਖਣਾ ਪਏਗਾ, ਕਿਉਂਕਿ ਡੈਮੋਕ੍ਰੇਸੀ ਹੈ, ਆਪਾਂ ਪਾਵਰ ਵੀ ਫ੍ਰੀ ਦੇਣੀ ਹੈ, ਸਬਸਿਡੀ ਵੀ ਦੇਣੀ ਹੈ। ਤੇ ਉਹਦਾ ਇਹ ਸਾਡੇ Punjab ਵਿਜ਼ਨ ਦੇ ਵਿੱਚ ਬੜੀ ਚਰਚਾ ਹੋਈ। ਕਰਨਾਟਕਾ ਦੇ ਫਾਰਮਰ ਚੀਫ ਸੈਕਟਰੀ ਸਾਹਿਬ ਆਏ, ਚਿਰੰਜੀਵ ਸਿੰਘ, ਉਹਨਾਂ ਨੇ ਕਿਹਾ ਕਿ ਕਰਨਾਟਕਾ ਦੇ ਵਿੱਚ ਉਹਨਾਂ ਨੇ ਫਿਸਕਲ ਜਿਹੜਾ Responsibility and Budget Management Act pass ਕਰਾਇਆ। ਉਹਨਾਂ ਨੇ ਕਿਹਾ Punjab 'ਚ ਤੁਸੀਂ ਇਹ F R B M Act, Fiscal Responsibility Budget Act pass ਕਰੋ। ਫਿਰ ਉੱਥੇ ਇੱਕ ਹੋਰ ਗੱਲ ਨਿਕਲੀ ਕਿ ਆਪਾਂ ਠੀਕ ਹੈ ਬਿਜਲੀ ਫ੍ਰੀ, ਠੀਕ ਹੈ, ਕਮਿਟਮੈਂਟ ਹੈ ਵੋਟਰਸ ਨਾਲ ਲੋਕਾਂ ਡੈਮੋਕ੍ਰੇਸੀ 'ਚ, ਲੇਕਿਨ ਆਪਾਂ ਸੋਲਰ ਦੇ ਵਿੱਚ ਜ਼ਿਆਦਾ ਐਕਸਪੈਂਡ ਕਰੀਏ। ਤੇ ਜਿਹੜੀ ਆਪਾਂ ਫ੍ਰੀ ਬਿਜਲੀ ਦੇਣੀ ਹੈ, ਹੁਣ ਤੇ ਥਰਮਲ ਦੀ ਜ਼ਿਆਦਾ ਦੇ ਰਹੇ ਹਾਂ, ਬਹੁਤ ਕੋਸਟਲੀ ਹੈ। ਆਪਾਂ ਸੋਲਰ ਬਿਜਲੀ, ਸੋਲਰ 'ਚ ਤੇ ਇਨਵੈਸਟਮੈਂਟ ਵੀ ਨਹੀਂ ਕਰਨੀ ਪੈਂਦੀ, ਪੀਪੀਪੀ ਮਾਡਲ ਹੈ, ਜਿਹੜੇ ਉਹ ਸੋਲਰ ਸਪਲਾਈ ਵਾਲੇ ਹੈ ਉਹੀ ਲਾ ਦਿੰਦੇ ਆ ਸੋਲਰ, ਪੰਦਰਾਂ ਸਾਲ 'ਚ ਰਿਕਵਰੀ ਕਰ ਲੈਣਗੇ। ਤੇ ਉਹਦੀ ਜ਼ਿਆਦਾ ਕਰਕੇ ਇਹ ਬਹੁਤ ਅੱਛਾ ਸੁਝਾਅ ਉੱਥੋਂ ਨਿਕਲਿਆ ਕਿ ਆਪਾਂ ਉਹ ਉਹ ਸਬਸਿਡੀ ਸਬਸਿਡੀ ਜਿਹੜੀ ਫ੍ਰੀ ਵੰਡਣੀ ਹੈ, ਸਸਤੀ ਬਿਜਲੀ ਫ੍ਰੀ ਵੰਡੀਏ ਔਰ ਡੈਟ ਨੂੰ ਕੰਟਰੋਲ ਕਰਨ ਦੀ, ਐਕਸਪੈਂਡੀਚਰ ਨੂੰ ਕੰਟਰੋਲ ਕਰਨ ਦੀ ਲੋੜ ਹੈ। ਔਰ ਇਹਦੇ ਨਾਲ ਮੈਂ ਸਮਝਦਾ ਕਿ ਕੋਆਪਰੇਟਿਵ ਫੈਡਰਲਿਜ਼ਮ ਜਿਹੜਾ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਆਪਾਂ ਜਿਹੜੀਆਂ ਸੈਂਟਰਲ ਸਕੀਮਾਂ ਉਹਦੇ ਉਹਨੂੰ ਅਗਰ ਪੂਰੀ ਤਰ੍ਹਾਂ ਉਹਦਾ ਫਾਇਦਾ ਨਹੀਂ, ਲਾਹਾ ਨਹੀਂ ਉਠਾਵਾਂਗੇ। ਹੁਣ ਪਿੱਛੇ ਪੀਐਮ ਸ਼੍ਰੀ ਸਕੀਮ ਤੋਂ ਸਾਢੇ ਪੰਜ ਸੌ ਕਰੋੜ ਸਕੂਲਾਂ ਲਈ ਆਇਆ, ਹੈਲਥ ਲਈ ਆਇਆ।
ਚੀਮਾ ਸਾਹਿਬ ਤੇ ਅਸੀਂ ਫਾਈਨੈਂਸ ਮਿਨਿਸਟਰ ਕੋਲ ਗਏ, ਅਠਾਰਾਂ ਸੌ ਪੰਜਾਹ ਕਰੋੜ ਪੰਜਾਹ ਸਾਲ ਇੰਟਰਸਟ ਫ੍ਰੀ ਲੋਨ ਅਸੀਂ ਕੇਂਦਰ ਸਰਕਾਰ ਤੋਂ ਲਿਆ ਸਕੇ ਪਿਛਲੇ ਸਾਲ। ਹੁਣ ਮੈਂ ਫਾਈਨੈਂਸ ਮਿਨਿਸਟਰ ਨੂੰ ਲਿਖਿਆ ਕਿ ਪੰਜ ਹਜ਼ਾਰ ਕਰੋੜ, ਇੱਕ ਉਹਨਾਂ ਦੀ ਸਕੀਮ ਹੈ ਡੇਢ ਲੱਖ ਕਰੋੜ ਪੰਜਾਹ ਸਾਲ ਦੇ ਲਈ ਇੰਟਰਸਟ ਫ੍ਰੀ ਲੋਨ ਉਹ ਸਟੇਟਾਂ ਨੂੰ ਬਜਟ 'ਚ ਆਇਆ ਸੀ। ਇਹ ਸਾਰੀਆਂ ਗੱਲਾਂ ਤੇ ਆਪਾਂ ਨੂੰ ਸੈਂਟਰ ਦੇ ਨਾਲ ਹੋਰ ਡਾਇਲੋਗ ਵਧਾਉਣਾ ਪਏਗਾ। ਉਹਨਾਂ ਦੇ ਨਾਲ ਰੋਜ਼ ਜਿਹੜੇ ਵੀ ਮੰਤਰੀ ਸਾਹਿਬਾਨ, ਬਿਊਰੋਕਰੇਟ, ਜਿਹੜੀਆਂ ਵੀ ਸੈਂਟਰਲ ਸਕੀਮਾਂ, ਉਹ ਦੇਸ਼ ਦੀਆਂ ਸਕੀਮਾਂ, ਕਿਸੇ ਪਾਰਟੀ ਦੀ ਸਕੀਮ ਨਹੀਂ ਹੈ। ਉਹ ਉਹ ਦੇਸ਼ ਦੀਆਂ ਪਾਰਲੀਮੈਂਟ ਨੇ ਪਾਸ ਕੀਤੀਆਂ ਸਕੀਮਾਂ ਔਰ ਉਸ ਸਕੀਮਾਂ ਤੇ ਸਟੇਟਾਂ ਦਾ ਪੂਰਾ ਹੱਕ ਹੈ। ਬਲਕਿ ਇਹ ਜਿਹੜਾ ਐਤਕੀ ਡੇਢ ਲੱਖ ਕਰੋੜ ਜਿਹੜਾ ਇੰਟਰਸਟ ਫ੍ਰੀ ਲੋਨ, ਉਹਦੇ 'ਚ ਲਿਖਿਆ ਹੈ ਕਿ states will be given the allocation depending upon their contribution to the taxes। ਤੇ ਮੈਂ ਵਿੱਤ ਮੰਤਰੀ ਜੀ ਨੂੰ ਕਿਹਾ ਵੀ ਤੁਸੀਂ ਉਹਦੇ ਹਿਸਾਬ ਨਾਲ ਪ੍ਰੋ ਰੇਟਾ ਤੇ ਦਿਓ Punjab ਨੂੰ। ਇਹ ਤਿੰਨ ਚਾਰ ਸਟੈਪਸ ਆਪਾਂ ਜੇ ਲਈਏ ਤੇ ਇਹਦੇ ਨਾਲ ਫਿਸਕਲ ਜਿਹੜਾ ਡੈਫਿਸਿਟ ਹੈ ਉਹ ਕੰਟਰੋਲ ਕੀਤਾ ਜਾ ਸਕਦਾ। ਬਾਕੀ ਇੱਕ ਹੋਰ ਬੜਾ ਮਹੱਤਵਪੂਰਨ ਗੱਲ ਸੀ ਪੰਜਾਬੀਅਤ ਦੀ, ਪੰਜਾਬੀ ਲੈਂਗੁਏਜ ਦੀ, ਉਹ ਹੁਣ ਕਾਫੀ ਹੋ ਹੀ ਰਿਹਾ। ਸਕੂਲਾਂ 'ਚ ਵੀ ਕੰਪਲਸਰੀ ਪਹਿਲਾਂ ਹੀ ਸੀ, ਹੁਣ ਹੋਰ ਸਖਤੀ ਕਰ ਦਿੱਤੀ ਗਈ ਹੈ। ਬੈਂਸ ਸਾਹਿਬ ਨੇ ਉਦੋਂ ਹੀ ਸਰਕੂਲਰ ਇਸ਼ੂ ਕੀਤਾ ਹਜੇ ਪੰਦਰਾਂ ਵੀਹ ਦਿਨ ਪਹਿਲਾਂ। ਸਾਰੇ ਜਿਵੇਂ ਕਨਵੈਂਟ ਸਕੂਲ ਨੇ, ਪਬਲਿਕ ਸਕੂਲ ਨੇ, ਉੱਥੇ ਪਹਿਲਾਂ ਵੀ ਪੜ੍ਹਾਈ ਜਾ ਰਹੀ ਸੀ, ਪਰ ਹੋਰ ਹੁਣ ਉਹ ਕਰਤਾ ਵੀ ਜ਼ਰੂਰੀ ਹੈ ਔਰ ਉਹਦਾ ਕੋਈ ਵਾਇਓਲੇਸ਼ਨ ਨਹੀਂ। ਅਸੀਂ Punjab ਯੂਨੀਵਰਸਿਟੀ 'ਚ ਮੈਂ ਜਾਤੀ ਤੌਰ ਤੇ ਜਿਹੜੀਆਂ ਐਮ ਏ ਦੀਆਂ ਬੁੱਕਸ ਨੇ ਉਹਨਾਂ ਦੇ ਪੰਜਾਬੀ ਟਰਾਂਸਲੇਸ਼ਨ ਲਈ ਗ੍ਰਾਂਟ ਵੀ ਦਿੱਤੀ ਹੈ। ਹੋਰ ਵੀ ਬੜਾ ਕੰਮ ਹੋ ਰਿਹਾ। ਗਲੋਬਲ ਪੰਜਾਬੀ ਡਾਇਸਪੋਰਾ ਨੈਟਵਰਕ ਹੈ, ਸਾਡੀ ਵੀ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਹੈ ਬਾਈ ਮੁਲਕਾਂ 'ਚ, ਪਰ ਆਪਾਂ ਨੂੰ ਕਿਤੇ ਨਾ ਕਿਤੇ ਉਸ ਡਾਇਸਪੋਰਾ ਨੂੰ ਪੋਜ਼ਿਟਿਵਲੀ ਯੂਜ਼ ਕਰਕੇ Punjab ਦੇ ਨਾਲ ਜੋੜਨ ਦੀ ਲੋੜ ਹੈ। ਜਿਵੇਂ ਕੱਲ੍ਹ ਪਰਸੋਂ ਹੀ ਪੜ੍ਹਿਆ ਮੈਂ, ਇੱਕ ਪੰਜਾਬੀ ਐਨ ਆਰ ਆਈ ਨੇ ਆਪਣੇ ਪਿੰਡ ਵਿੱਚ ਹਸਪਤਾਲ ਬਣਾਇਆ। We have to engage with Punjabi diaspora staying abroad ਕਿ ਵੀ ਉਹ ਉਹਨਾਂ ਨੂੰ Punjab ਦੇ ਨਾਲ ਜੋੜੀਏ, ਉਹਨਾਂ ਨੂੰ welcome ਕਰੀਏ। ਸਾਰੇ ਹੀ ਰੱਜੇ ਪੁੱਜੇ ਨੇ, ਤਾਂ somewhere that connection is there, ਲੇਕਿਨ ਉਹ ਕਨੈਕਸ਼ਨ ਕਿ ਜਿੱਥੇ ਉਹ ਆਪਣਾ ਇੱਥੇ ਟ੍ਰੇਡ ਇੰਡਸਟਰੀ ਲਗਾਉਣ ਜਾਂ ਕੋਈ ਸਕੂਲ ਜਾਂ ਕੋਈ ਹਸਪਤਾਲ ਜਾਂ ਕੋਈ ਸਕਾਲਰਸ਼ਿਪ, ਮਤਲਬ ਕੁਛ ਕਰਨ। ਆਣਾ ਜਾਣਾ ਵਿਆਹ ਸ਼ਾਦੀਆਂ ਲਈ ਠੀਕ ਹੈ, ਮੱਥਾ ਟੇਕਣ ਆ ਗਏ, ਛੁੱਟੀਆਂ 'ਚ ਆ ਗਏ, ਲੇਕਿਨ they have to engage in some economic activity। ਉਹ ਆਪਾਂ ਨੂੰ ਬਹੁਤ ਪ੍ਰੋਐਕਟਿਵ ਹੋਣ ਦੀ ਲੋੜ ਹੈ। ਬਾਕੀ ਜਿਹੜਾ ਸੁਚਾਰੂ ਆਪਣਾ ਲਿਟਰੇਚਰ ਹੈ, ਮਿਊਜ਼ਿਕ ਹੈ, ਉਹਦੀ ਕੋਈ ਕਮੀ ਨਹੀਂ ਹੈ, ਲੇਕਿਨ ਉਹਨੂੰ ਸੁਚਾਰੂ ਰੂਪ 'ਚ ਲਿਆਉਣ ਦੀ ਲੋੜ ਹੈ। ਵਿੱਚ ਜੇ ਖਰਾਬ ਹੋਣ ਲੱਗ ਗਿਆ ਸੀ ਕੰਮ, ਕਾਫੀ ਆਵਾਜ਼ਾਂ ਉੱਠਦੀਆਂ, ਤੇ I think media ਦੀ ਜ਼ਿੰਮੇਵਾਰੀ ਹੈ ਕਿ ਆਪਾਂ ਚੰਗੇ Punjab ਨੂੰ ਉਜਾਗਰ ਕਰੀਏ, ਜੋ ਸਾਡਾ ਸਹੀ Punjab ਹੈ, ਬੁੱਲੇ ਸ਼ਾਹ ਦਾ Punjab ਹੈ, ਬਾਬਾ ਫਰੀਦ ਦਾ, ਵਾਰਿਸ ਸ਼ਾਹ ਦਾ, ਸ਼ਿਵ ਬਟਾਲਵੀ ਦਾ, ਨਾ ਕਿ ਜਿਹੜਾ ਇਹ ਲੱਚਰ ਗਾਣੇ ਜਾਂ ਲਿਟਰੇਚਰ ਜਾਂ ਜੋ ਵੀ। ਹੁਣ ਅਗਲੇ ਹਫਤੇ ਪਟਿਆਲਾ ਘਰਾਣੇ ਦਾ ਕਲਾਸੀਕਲ ਮਿਊਜ਼ਿਕ ਦਾ ਪ੍ਰੋਗਰਾਮ ਪਟਿਆਲਾ ਹੋ ਰਿਹਾ। ਲੋਕਾਂ ਨੂੰ ਪਤਾ ਹੀ ਨਹੀਂ ਕਿ Punjab 'ਚ ਵੀ ਪਟਿਆਲਾ ਘਰਾਣਾ ਸੀ ਕਲਾਸੀਕਲ। ਇੰਨਾ ਆਪਣਾ ਰਿਚ ਹੈਰੀਟੇਜ ਹੈ, ਤੇ ਆਪਾਂ ਇਹ ਕਲਚਰਲ ਆਇਡੈਂਟੀਟੀ ਨੂੰ ਸੁਚਾਰੂ ਰੂਪ ਦੇ ਵਿੱਚ ਕਰੀਏ। ਤੇ ਇਹ ਕੁਝ ਸੁਝਾਅ ਸਾਡੇ ਉੱਥੇ Punjab ਵਿਜ਼ਨ ਦੇ ਵਿੱਚ ਜਿਹੜੇ ਹੈ ਉਹ ਆਏ। ਔਰ ਬਾਕੀ ਲਾਸਟ ਵਿੱਚ ਗਵਰਨੈਂਸ ਦੇ ਉੱਤੇ ਵੀ ਇੱਕ ਸੈਸ਼ਨ ਸੀ। ਉਹਦੇ 'ਚ ਇਹੀ ਸੀ ਕਿ ਵੀ ਜੁਡੀਸ਼ੀਅਲ ਸਿਸਟਮ ਦੇ ਵਿੱਚ ਵੈਕੈਂਸੀਆਂ ਖਾਲੀ ਪਈਆਂ, ਉਹ ਬਹੁਤ ਦੇਰ ਲੱਗਦੀ ਹੈ। ਉਹ ਹੁਣ ਸਟੇਟ ਦੀ ਵੀ ਗੱਲ ਹੈ, ਸੈਂਟਰ ਦੀ ਵੀ ਗੱਲ ਹੈ ਵੀ ਕੋਰਟਸ ਬਣਨੀਆਂ ਚਾਹੀਦੀਆਂ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ, ਡਿਸਪੋਜ਼ਲ ਹੋਣੀ ਚਾਹੀਦੀ ਹੈ। ਇੱਕ ਗੱਲ ਬੜੀ ਉੱਥੇ ਉੱਭਰ ਕੇ ਆਈ ਕਿ ਕਿਤੇ ਨਾ ਕਿਤੇ ਆਪਾਂ ਜਿਹੜਾ ਹੈ ਨਾ ਉਹ ਸੈਂ ਡਰਿਵਨ ਹੈ, ਉੱਪਰੋਂ ਡਰਿਵਨ ਹੈ, ਮੈਕਰੋ ਡਰਿਵਨ ਹੈ ਪੰਚਾਇਤੀ ਰਾਜ ਨੂੰ। ਪਰ ਇਹ ਬਜਟ ਜਿਹੜਾ ਹੈ ਉਹ ਉਹੀ ਚਿਰੰਜੀਵੀ ਜੀ ਕਹਿ ਰਹੇ ਸੀ ਕਰਨਾਟਕਾ ਦੇ ਕਿ budget should originate from panchayat. Panchayat ਆਪਣਾ ਬਜਟ ਬਣਾਏ, ਫਿਰ ਬਲਾਕ ਬਣਾਏ, ਫਿਰ ਡਿਸਟ੍ਰਿਕਟ ਬਣਾਏ, ਫਿਰ ਸਟੇਟ ਦਾ ਬਜਟ ਬਣੇ। ਆਪਾਂ ਇਹ ਉੱਤੋਂ ਕੰਮ ਸ਼ੁਰੂ ਕਰਦੇ ਹਾਂ, ਫਿਰ ਥੱਲੇ ਨੂੰ ਜਾਂਦਾ। It should be a pyramid structure. ਪੰਚਾਇਤੀ ਰਾਜ, ਪੰਚਾਇਤਾਂ ਨੂੰ ਪਾਵਰ ਹੋਏ, ਉਹਨਾਂ ਨੂੰ ਪਤਾ ਨਾ ਸਕੂਲ ਬਣਨਾ, ਡਿਸਪੈਂਸਰੀ ਬਣਨੀ ਹੈ, ਉਹ ਆਪਣਾ ਬਜਟ ਭੇਜਣ, ਉਹ ਕੰਸੋਲੀਡੇਟ ਜਿਹੜਾ ਹੈ। ਜੁਡੀਸ਼ੀਅਲ ਸਿਸਟਮ ਦੀ ਮੈਂ ਆਲਰੇਡੀ ਗੱਲ ਕੀਤੀ ਹੈ। Public participation in policy making ਉਹ ਜ਼ਿਆਦਾ ਹੋਵੇ ਹਰ ਡਿਸਟ੍ਰਿਕਟ ਦੇ ਵਿੱਚ। ਜਿਵੇਂ ਸਾਡੇ ਦਿੱਲੀ ਐਲ ਜੀ ਸੀ ਤਜਿੰਦਰ ਖੰਨਾ, ਉਹਨਾਂ ਨੇ ਪਬਲਿਕ ਪਾਲਿਸੀ ਸਿਟੀਜ਼ਨਸ ਔਰ ਡਿਸਟ੍ਰਿਕਟ ਦੀ ਕੋਆਰਡੀਨੇਸ਼ਨ ਕਮੇਟੀ ਬਣਾਈ ਸੀ। ਜਿਵੇਂ ਸਾਡੀਆਂ ਦਿਸ਼ਾ ਕਮੇਟੀਆਂ, ਉਹਦੇ 'ਚ ਜਿਹੜੀਆਂ ਡਿਸਟ੍ਰਿਕਟ ਕਮੇਟੀਆਂ ਦਿਸ਼ਾ, ਉਹਦੇ 'ਚ ਜਿਹੜੇ ਸ਼ਹਿਰੀ ਹੈ ਉੱਥੋਂ ਦੇ, ਹਰ ਵਰਗ ਦੇ ਸ਼ਹਿਰੀਆਂ ਨੂੰ ਲਿਆਇਆ ਜਾਏ ਇਸ ਟੇਬਲ ਤੇ, ਜਿੱਥੇ ਡੀਸੀ ਸਾਹਿਬ ਹੈ, ਸਾਰੇ ਡਿਪਾਰਟ, ਕਿਉਂਕਿ ਸ਼ਹਿਰੀਆਂ ਨੂੰ ਪਤਾ ਹੈ ਕਿੱਥੇ ਕੀ ਪ੍ਰੋਬਲਮ ਹੈ। ਤੇ ਇਹ ਗਵਰਨੈਂਸ 'ਚ ਵੀ ਜਿਹੜੇ ਇਹ ਕੁਝ ਸੁਝਾਅ ਆਏ, ਤੇ ਉਮੀਦ ਹੈ ਕਿ ਅਸੀਂ ਸਰਕਾਰ ਨੂੰ ਵੀ ਇਹ ਸਬਮਿਟ ਕੀਤੀ ਹੈ, ਸੀਐਮ ਸਾਹਿਬ ਨੂੰ, ਗਵਰਨਰ ਸਾਹਿਬ ਨੂੰ, ਤੇ ਹੋਰ ਵੀ ਇਹਦੇ ਤੇ ਇੱਕ ਹੋਰ ਅਗਲੇ ਦਸ ਪੰਦਰਾਂ ਦਿਨ ਦੇ ਵਿੱਚ ਚਿੰਤਨ ਬੈਠਕ ਸਾਰੇ ਮੰਤਰੀ ਸਾਹਿਬਾਨ ਨਾਲ ਵੀ ਕਰਾਂਗੇ। ਪਰ ਅੱਜ ਸਾਡਾ ਮੇਰਾ ਇੱਕ ਖਾਹਿਸ਼ ਸੀ ਕਿ ਮੀਡੀਆ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਏ ਔਰ ਇਹ ਰਿਪੋਰਟ ਜਿਹੜੀ ਹੈ, ਕਿਉਂਕਿ ਅੱਜ ਹੀ ਅਸੀਂ ਜਾਰੀ ਕੀਤੀ ਹੈ।
ਕੋਈ
ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਸਰ ਸੀ
ਹੁਣ ਤੁਸੀਂ, ਹਾਂ, ਕੋਈ ਨਹੀਂ, ਇੱਕ ਮਿੰਟ, ਤੇ ਹੁਣ ਤੁਸੀਂ ਸਵਾਲ ਪੁੱਛ ਸਕਦੇ ਹੋ। ਕੋਈ ਨਹੀਂ
ਸੀਐਮ ਸਾਹਿਬ ਨਾਲ ਤੁਸੀਂ ਗੱਲਬਾਤ ਕੀਤੀ ਹੈ ਇਸ ਬਾਰੇ, ਕਿਉਂਕਿ ਰਿਪੋਰਟ ਤੁਸੀਂ ਉਹਨਾਂ ਨੂੰ ਪੇਸ਼ ਕੀਤੀ ਹੈ, ਸੀਐਮ ਸਾਹਿਬ ਨੇ ਕੀ ਕਿਹਾ ਕਿ ਕਿਉਂਕਿ ਕੇਂਦਰ
ਨਹੀਂ, ਉਹਨਾਂ ਨੇ ਕਿਹਾ ਵੀ ਇਹਦੇ ਤੇ ਵਿਚਾਰ ਵਟਾਂਦਰਾ ਆਪਾਂ ਰੱਖਦੇ ਹਾਂ।
ਕਿਉਂਕਿ ਕਿਉਂਕਿ Punjab ਸਰਕਾਰ ਨੇ ਕੇਂਦਰ ਨਾਲ ਗੱਲ ਕਰਨੀ ਹੈ ਨਾ, ਜੋ ਸਾਰੀ ਇਹ ਹੈਗੀਆਂ ਨੇ।
ਹਾਂਜੀ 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 ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਇੱਕ ਇੱਕ ਕਰ।
ਗੱਲ ਦੱਸੋ, ਜਿਹੜੀ ਜਿਹੜੀ ਤੁਸੀਂ ਰਿਪੋਰਟ ਇਹ ਇਹ ਨਾਲ ਹੀ ਨਾਲ ਹੀ ਕੁਐਸਚਨ ਹੈਗਾ, ਜਿਹੜਾ ਜਿਹੜੀ ਤੁਹਾਡੀ ਰਿਪੋਰਟ ਆ, ਇਹਦਾ ਅੱਗੇ ਤੁਸੀਂ ਬਜਟ ਦੇ ਵਿੱਚ ਜਿਹੜਾ ਬਜਟ ਆ ਰਿਹਾ ਹੈ, ਉਹਦੇ ਵਿੱਚ ਇਹਦੀ ਕੋਈ ਪ੍ਰੋਵੀਜ਼ਨ ਆ, ਇਹਦੇ ਲਈ ਕਿੰਨਾ ਬਜਟ ਰੱਖਿਆ?
ਅੱਛਾ, ਨਾਲ ਹੀ ਨਾਲ। ਹਾਂਜੀ,
ਦੂਸਰੀ ਗੱਲ ਇਹ ਆ, ਇਹ ਤੁਸੀਂ ਉਹੀ ਜਿਵੇਂ ਕਿ ਸੈਂਟਰ ਗਵਰਨਮੈਂਟ ਦਾ ਜਿਹੜਾ ਸੰਤਾਲੀ ਦਾ ਜਿਹੜਾ ਇੱਕ ਸੁਪਨਾ ਦਿਖਾਇਆ ਸੈਂਟਰ ਗਵਰਨਮੈਂਟ ਨੇ, ਤੁਸੀਂ ਵੀ ਉਹੀ ਸਮਾਂ ਮਿੱਥਿਆ ਆ।
ਚਲੋ, ਹਾਂਜੀ,
ਇਹਦੇ ਵਿੱਚ ਤੁਹਾਡੀ ਕਿੰਨੀ ਇਹਦੇ ਚ ਰਾਸ਼ੀ ਹੋਏਗੀ ਤੇ ਸੈਂਟਰ ਗਵਰਨਮੈਂਟ ਦਾ ਇਹਦੇ ਵਿੱਚ ਕੀ ਸਹਿਯੋਗ ਹੈ? ਕਿ ਤੁਹਾਡੇ ਇਕੱਲੇ ਦਾ Punjab ਸਰਕਾਰ ਦਾ ਪ੍ਰੋਜੈਕਟ ਹੈ ਜਾਂ ਸੈਂਟਰ ਗਵਰਨਮੈਂਟ ਦੇ ਸਹਿਯੋਗ ਤੋਂ ਬਗੈਰ ਇਹ ਪ੍ਰੋਜੈਕਟ ਜਿਹੜਾ ਹੈਗਾ ਸਿਰੇ ਨਹੀਂ ਚੜ੍ਹ ਸਕਦਾ?
ਨਹੀਂ, ਹਾਂਜੀ, ਹਾਂ, ਇਹਦੇ 'ਚ ਜਿਹੜਾ ਵੀਹ ਸੌ ਸੰਤਾਲੀ ਇੱਕ ਸਿੰਬੋਲਿਕ ਹੈ, ਕਿਉਂਕਿ ਜੇ ਆਪਾਂ ਕਹੀਏ ਵੀ ਸਾਲ 'ਚ ਆਪਾਂ ਇਹ ਕਰ ਦਿਆਂਗੇ, ਅਸੀਂ ਇਹ ਸੋਚਿਆ ਵੀ ਕੋਈ ਤੇ Punjab ਦੇ ਬਾਰੇ ਰਾਜਨੀਤੀ ਤੋਂ ਉੱਪਰ ਉੱਠ ਕੇ ਸੋਚੇ ਵੀ ਅਗਲੇ ਪੰਜ ਸਾਲਾਂ 'ਚ, ਦਸ ਸਾਲਾਂ 'ਚ ਆਪਾਂ ਕਿੱਥੇ ਖੜ੍ਹੇ ਹੋਣਾ, ਕਿਉਂਕਿ ਜਦੋਂ ਆਈਦਾ ਦੁੱਖ ਹੁੰਦਾ।
ਉਹ ਕਿੰਨੇ ਕਿੰਨਾ ਮਤਲਬ ਇਹਦਾ?
ਇਸ ਲਈ ਅਸੀਂ ਅਲੱਗ-ਅਲੱਗ ਚੀਜ਼ਾਂ, ਜਿਵੇਂ ਤੁਹਾਨੂੰ ਦੱਸਿਆ ਐਗਰੀਕਲਚਰ, ਟਰੇਡ, ਇੰਡਸਟਰੀ, ਇਹ ਦੋ ਤਿੰਨ ਚਾਰ ਸਾਲਾਂ ਦੇ ਪਲਾਨ ਹੈਗੇ ਨੇ। ਔਰ ਦੂਜਾ ਇਹ ਹੈ ਕਿ ਸੈਂਟਰ ਦੀ, ਮੈਂ ਪਹਿਲਾਂ ਵੀ ਕਿਹਾ, ਕੋਆਪਰੇਟਿਵ ਫੈਡਰਲਿਜ਼ਮ ਹੈ, ਆਪਾਂ ਸੈਂਟਰ ਨੂੰ ਸਟੇਟ ਨੂੰ ਅਲੱਗ ਨਹੀਂ ਸਮਝਣਾ ਚਾਹੀਦਾ। ਦੇਸ਼ ਦੇਸ਼ ਦਾ ਧਨ ਹੈ ਨਾ, ਕਿਸੇ ਇੱਕ ਬੰਦੇ ਦਾ ਧਨ ਨਹੀਂ ਹੈ। ਆਪਣਾ ਆਪਣਾ ਉਸ 'ਤੇ ਹੱਕ ਹੈ, ਆਪਾਂ ਨੂੰ ਹੱਕ ਨਾਲ ਮੰਗਣਾ ਚਾਹੀਦਾ ਹੈ, ਮੈਂ ਇਹ ਕਹਿ ਰਿਹਾ। ਔਰ ਸੈਂਟਰ ਸਟੇਟ, Punjab ਇਕੱਲਾ ਕਿਵੇਂ ਕਰ ਲਏਗਾ ਸਾਰੇ ਕੰਮ? ਉਹ ਇੱਕ ਫੂਡ ਪਾਰਕ ਨਹੀਂ ਲੱਗਿਆ ਦਸ ਪੰਦਰਾਂ ਸਾਲ 'ਚ, ਤੂੰ ਦੇਖ ਲਓ। ਕੋਈ ਮਤਲਬ ਕੋਈ ਵੀ ਚੀਜ਼ ਆ, ਆਪਾਂ ਨੂੰ ਰਲ ਮਿਲ ਕੇ ਕਰਨੀ ਪਏਗੀ। Punjab ਆਲਰੇਡੀ ਕਰਜ਼ੇ ਦੇ ਬੋਝ ਥੱਲੇ ਦੱਬਿਆ, ਤੇ ਉਹ ਸੈਂਟਰ ਮਤਲਬ ਜਿਹੜਾ ਦੇਸ਼ ਦਾ ਬਜਟ ਹੈ, ਉਹ ਦੇਸ਼ ਦਾ ਬਜਟ ਹੈ ਨਾ।
ਨਹੀਂ ਸਾਹਨੀ ਸਾਹਿਬ, ਸਾਹਨੀ
ਸਾਹਨੀ ਸਾਹਿਬ, ਤੁਸੀਂ ਕਹਿ
ਹਾਂ, ਇੱਕ
ਸਾਹਿਬ, ਸਾਹਨੀ ਸਾਹਿਬ,
ਰਹੇ ਆ,
ਇੱਕ ਇੱਕ ਕਰਕੇ ਆਪਾਂ ਪੁੱਛ।
ਸਾਹਨੀ ਸਾਹਿਬ,
ਸਾਹਨੀ ਸਾਹਿਬ, ਤੁਸੀਂ ਕਿਹਾ ਤੁਸੀਂ
ਅੱਛਾ, ਇੱਕ ਮਿੰਟ, ਭਾ ਭਾਜੀ ਨੂੰ ਪੁੱਛ ਇੱਕ ਇੱਕ, ਕੋਈ ਨਹੀਂ, ਆਪਾਂ ਆਰਾਮ ਨਾਲ ਬੈਠੇ ਕੋਈ।
ਤੁਸੀਂ ਕਿਹਾ ਕਿ Punjab ਦੀ ਬਹੁਤ ਸਾਰੀ ਇੰਡਸਟਰੀ ਹੈ ਜਿਹੜੀ ਉਹ ਸ਼ਿਫਟ ਕਰ ਗਈ ਪਿਛਲੇ ਸਮੇਂ ਦੌਰਾਨ।
ਹਾਂਜੀ,
ਇਹ ਕਿਆ ਕਾਰਨ ਰਹੇ ਵੀ ਜਿਹੜੀ Punjab ਦੀ ਇੰਡਸਟਰੀ ਆ ਉਹ ਸ਼ਿਫਟ ਕਰੀ?
ਨਹੀਂ
ਕਿਹੜੀ ਇੰਡਸਟਰੀ ਆ, ਕਿਹੜੇ ਰਾਜਾਂ ਨੂੰ ਗਈ ਆ?
ਦੇਖੋ, ਜੋ ਮੈਨੂੰ ਜਿੰਨੀ ਕੁ ਲਿਮਿਟਿਡ ਨੌਲੇਜ ਹੈ, ਹਾਂਜੀ, ਇਹ ਪਹਿਲਾਂ ਤੇ ਇਹ ਜਿਹੜੀ ਬੱਦੀ ਉੱਥੇ ਜਦੋਂ ਹਿਮਾਚਲ ਚ ਆਇਆ, ਉਦੋਂ ਜਿਹੜੇ ਕਾਮਰਸ ਸੈਕਟਰੀ ਸੀ ਡੀ ਆਪਣਾ ਆਰ ਪੀ ਸਿੰਘ, ਉਹ ਰਿਟਾਇਰ ਹੋ ਗਏ।
ਚੰਡੀਗੜ੍ਹ, ਮੈਂਗਲੋਰ।
ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਨੇ ਹੁਣ ਉਹ ਰਿਟਾਇਰ ਹੋ ਗਏ ਨੇ, ਉਸ ਤੋਂ ਬਾਅਦ ਤੇ ਕੌਨਫੀਡੈਂਸ਼ੀਅਲ ਨਹੀਂ ਰਿਹਾ। ਉਹ ਕਹਿੰਦੇ ਪਹਿਲਾਂ ਤੇ ਇਹ ਦੇ ਦਿੱਤੀ, ਕਹਿੰਦੇ ਮੈਂ ਐਕਸਟੈਂਡ ਨਹੀਂ ਕਰ ਰਿਹਾ ਸੀ। ਮੈਂ ਕਿਹਾ ਵੀ ਇਹ Punjab ਨਾਲ ਜ਼ਿਆਦਤੀ ਹੈ, ਲੇਕਿਨ ਉਸ ਤੋਂ ਬਾਅਦ ਕੋਈ ਪੋਲੀਟੀਕਲ ਰੀਜ਼ਨ ਸੀ। ਮੈਂ ਕਿਹਾ ਵੀ ਤੁਸੀਂ Punjab ਨੂੰ ਵੀ ਵਿੱਚ ਲੈ ਲੈਂਦੇ, ਰੀਜ਼ਨ ਉਹਦਾ ਇਹ ਸੀ। ਹੁਣ ਇੱਥੇ ਹਿਮਾਚਲ 'ਚ ਕਾਫੀ ਚਲੀ ਗਈ ਕੈਮੀਕਲ, ਫਾਰਮਾਸਿਊਟੀਕਲ, ਬਾਕੀ ਬੰਗਲੌਰ ਜਿਹੜੀ ਹੈ ਕਾਫੀ ਚਲੀ ਗਈ ਇੰਡਸਟਰੀ, ਹੋਰ ਮੁਲਕਾਂ 'ਚ, ਹੋਰ ਸੂਬਿਆਂ ਦੇ ਵਿੱਚ ਚਲੀ ਗਈ। ਆਪਣਾ ਟਰਾਈਡੈਂਟ ਸਭ ਤੋਂ ਵੱਡਾ ਗਰੁੱਪ ਹੈ ਬਰਨਾਲੇ ਦਾ। ਮੈਂ ਉਹਨਾਂ ਨੂੰ ਪੁੱਛਿਆ, ਰਜਿੰਦਰ ਗੁਪਤਾ ਜੀ ਮੇਰੇ ਭਰਾ ਨੇ, ਦੋਸਤ, ਮੈਂ ਕਿਹਾ ਤੁਸੀਂ ਚੰਗੇ ਭਲੇ ਬੈਠੇ ਬਰਨਾਲਾ 'ਚ। ਉਹ ਕਿਹਾ ਯਾਰ ਮੱਧ ਪ੍ਰਦੇਸ਼ ਵਿੱਚ ਜੋ ਫੈਸਿਲਿਟੀ ਸਾਨੂੰ ਉਦੋਂ ਮਿਲੀ ਦਸ ਸਾਲ ਪਹਿਲਾਂ, ਪਤਾ ਨਹੀਂ ਪੰਜ ਛੇ ਸੌ ਏਕੜ ਜ਼ਮੀਨ ਮਿਲੀ, ਆਫਟਰ ਉਹ ਗਏ ਨਾ ਟਰਾਈਡੈਂਟ। ਮੈਂ ਤੁਹਾਨੂੰ ਆਪਸ 'ਚ ਉਦਾਹਰਨਾਂ ਹੀ ਦੇ ਰਿਹਾ, ਤੁਹਾਡੇ ਸਾਹਮਣੇ ਦੀ ਦੇਖੀ ਦਿਖਾਈ ਗੱਲ ਹੈ। ਇੰਨਾ ਵੱਡਾ ਗਰੁੱਪ Punjab 'ਚ ਹੋਣਾ ਚਾਹੀਦਾ ਸੀ। ਮੈਂ ਮੇਰੇ ਹਿਸਾਬ ਨਾਲ Punjab ਨੂੰ ਲਾਸ ਹੋਇਆ, ਉਹਨਾਂ ਨੂੰ ਉੱਥੇ Punjab 'ਚ ਵੀ ਉਹ ਕਾਟਨ ਦਾ ਹੀ ਕਰਦੇ, Punjab 'ਚ ਬਥੇਰੀ ਕਾਟਨ ਸੀ, ਲੇਕਿਨ ਠੀਕ ਹੈ ਉਹ ਦੂਜੇ ਮੁਲਕ ਦੂਜੇ ਸੂਬਿਆਂ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਉਸ ਟਾਈਮ।
ਇੱਕ ਜਿਹੜੀ ਗੱਲ ਪੁੱਛੀ ਸੋ ਉਹਦਾ
ਸਾਨੀ ਸਾਹਿਬ, ਫਿਰ
ਜਿਹੜਾ
ਜਵਾਬ ਨਹੀਂ ਦਿੱਤਾ
ਆਇਆ ਕਿਉਂ ਨਹੀਂ? ਤਿੰਨ ਸਾਲ ਤਾਂ ਹੋ ਗਏ ਲਗਭਗ
ਸੈਂਟੀਅਰ ਨੂੰ ਲੈ ਕੇ
ਸਾਨੀ ਸਾਹਿਬ,
ਸਰਕਾਰ
ਇੱਕ ਮਿੰਟ, ਇੱਕ ਨਹੀਂ, ਇੱਕ
ਉਹਦਾ ਜਵਾਬ ਨਹੀਂ ਦਿੱਤਾ ਤੁਸੀਂ।
ਸਰਕਾਰ ਨੂੰ ਤਿੰਨ ਸਾਲ ਹੋ ਗਏ।
ਮਿੰਟ, ਆਪਾਂ ਆਪਾਂ ਵਿਜ਼ਨ ਦੀ ਗੱਲ ਕਰ ਰਹੇ ਹਾਂ।
ਸਾਨੀ ਸਾਹਿਬ, ਇੱਕ ਗੱਲ ਇੱਕ ਗੱਲ ਦਾ ਜਵਾਬ ਰਹਿ ਗਿਆ ਸੀ।
ਦੇਖੋ ਪੋਲੀਟੀਕਲੀ ਸਰਕਾਰ ਨੇ ਕੀਤਾ, ਉਹ ਮੇਰਾ ਆਨਸਰ ਨਹੀਂ, ਉਹਦੇ ਸੀਐਮ ਸਾਹਿਬ ਨੂੰ ਪੁੱਛੋ।
ਸਾਨੀ ਸਾਹਿਬ, ਇੱਕ ਗੱਲ ਦਾ ਜਵਾਬ ਰਹਿ ਗਿਆ ਸੀ।
ਆਪਾਂ ਗੱਲ ਕਰ ਰਹੇ ਹਾਂ ਵੀ Punjab ਦੇ ਵਿੱਚ, ਦੇਖੋ ਇੱਕ ਮਿੰਟ, ਦੇਖੋ ਇੱਕ ਮਿੰਟ,
ਸਾਨੀ ਸਾਹਿਬ, ਇੱਕ ਗੱਲ ਦਾ ਜਵਾਬ ਰਹਿ ਗਿਆ ਸੀ। ਤੁਹਾਡੀ ਇਸ ਰਿਪੋਰਟ ਨੂੰ ਬਜਟ ਦਾ ਹਿੱਸਾ ਬਣਾਇਆ Punjab ਸਰਕਾਰ ਨੇ?
ਉਹ ਮਹਾਰਾਜ ਅੱਜ ਹੀ ਰਿਲੀਜ਼ ਕੀਤੀ ਹੈ, ਸੀਐਮ ਸਾਹਿਬ ਨੂੰ ਦਿੱਤੀ ਹੈ।
ਤੇ ਬਜਟ ਤਾਂ ਆਉਣਾ ਹਲੇ।
ਹੁਣ ਉਹ ਹੁਣ ਉਹਨਾਂ ਨੇ ਕਿਹਾ ਵੀ ਹਫ਼ਤੇ 'ਚ ਇਹਦੇ ਤੇ ਵਿਚਾਰ ਵਟਾਂਦਰਾ ਲਈ ਮੀਟਿੰਗ ਰੱਖਦੇ ਹਾਂ, ਤੇ ਮੈਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਸਾਰੀਆਂ ਚੀਜ਼ਾਂ ਨਹੀਂ ਇਹਦੇ 'ਚੋਂ। ਦੇਖੋ ਜਿਵੇਂ ਟ੍ਰੇਡ ਇੰਡਸਟਰੀ ਹੈ, ਹੁਣ ਓ ਟੀ ਐਸ ਸੈਟਲਮੈਂਟ ਦੋ ਹੋ ਗਏ, ਫੋਕਲ ਪੁਆਇੰਟ ਲਈ ਤਾਂ ਬਣਾਉਣਗੇ ਬਜਟ ਦਾ ਪਾਰਟ, ਸਕਿੱਲ ਡਿਵੈਲਪਮੈਂਟ ਬਣ ਜਾਏਗਾ ਜੋ ਮੈਨੂੰ ਲੱਗ ਰਿਹਾ। ਐਗਰੀਕਲਚਰ ਦਾ ਮੈਂ ਉਹਨਾਂ ਨੂੰ ਕਹਿਣਾ ਕਿ ਵੀ ਖਾਸ ਕਰਕੇ ਜਿਹੜੇ ਐਗਰੀ ਫੂਡ ਪਾਰਕ ਹੈ, ਇਹ ਮਿਲਟਸ ਹੈ, ਇਹ ਜੇ ਆਪਾਂ ਦਾਲਾਂ ਤੇ ਫਰੂਟ ਵੈਜੀਟੇਬਲ ਇਹਦੇ ਤੇ ਇਨਸੈਂਟਿਵ ਦਿਓ। ਇਹ ਦੋ ਚਾਰ ਮੈਨੂੰ ਉਮੀਦ ਹੈ ਦੋ ਚਾਰ ਹੈੱਡ ਬਜਟ ਵਿੱਚ ਦੇਣਗੇ, ਔਰ ਮੈਂ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦਾ। ਮੈਂ ਸਰਕਾਰ ਦਾ, Punjab ਸਰਕਾਰ ਦਾ ਹਿੱਸਾ ਨਹੀਂ, ਮੈਂ ਬੇਨਤੀ ਕਰ ਸਕਦਾ।
ਸਾਨੀ ਸਾਹਿਬ, ਦੋ ਸਵਾਲ ਨੇ।
ਹਾਂਜੀ, ਇੱਕ ਮਿੰਟ ਭਾਜੀ। ਹਾਂ
ਇੱਕ ਤੇ
ਨਹੀਂ, ਤੁਸੀਂ ਹਿੱਸਾ ਕਿਉਂ ਨਹੀਂ ਜੀ?
ਮਿਲੀਟੈਂਸੀ ਦਾ
ਹਾਂ
ਐਮਪੀ ਹੋ ਤੁਸੀਂ Punjab ਸਰਕਾਰ ਦੇ।
ਕਾਰਨ ਵੀ ਹੈ।
ਇੱਕ ਤੇ
ਹਾਂਜੀ ਹਾਂਜੀ ਮਹਾਰਾਜ ਕਰ ਰਹੇ ਹਾਂ ਨਾ ਮੈਂ। ਨਹੀਂ ਮੈਂ ਤੇ ਆਪਣੀ ਡਿਊਟੀ
ਸਰ, Punjab ਵਿੱਚ
ਦੂਜੀ ਗੱਲ ਦੂਜੀ ਗੱਲ ਇਹ ਵੀ ਹੈ ਨਾ, ਮੈਂ ਤਾਂ ਪੁੱਛਿਆ ਸੀਗਾ,
ਨਿਭਾ ਰਿਹਾ ਨਾ। ਨਹੀਂ ਮੈਂ ਡਿਊਟੀ ਨਿਭਾ ਰਿਹਾ ਨਾ, ਮੈਂ ਕਹਿ ਰਿਹਾ ਕਰਨਗੇ, ਵੀ ਸਾਰੇ ਨਹੀਂ ਕਰਨਗੇ। ਹੁਣ ਇੱਕ ਦਿਨ ਚ ਭਾਜੀ ਸਾਰੇ ਤੇ ਨਹੀਂ ਹੋ।
ਜਿਹੜੀ ਰਿਪੋਰਟ ਤੁਸੀਂ ਤਿਆਰ ਕੀਤੀ ਸੀਐਮ ਦੇ ਕਹਿਣ ਤੇ ਕੀਤੀ ਜਾਂ ਆਪਣੇ ਤੌਰ ਤੇ ਕੀਤੀ ਹੈ? ਮੈਂ ਤਾਂ ਪੁੱਛਿਆ ਸੀਗਾ ਵੀ ਬਜਟ ਦਾ ਹਿੱਸਾ ਹੈ ਕਿ
ਨਹੀਂ ਰਿਪੋਰਟ ਤੇ ਚਿੰਤਨ, ਇੱਕ ਚਿੰਤਨ ਬੈਠਕ ਹੋਈ, ਉਹਦੀ ਰਿਪੋਰਟ ਆਈ, ਉਹ ਅਸੀਂ ਸੀਐਮ ਸਾਹਿਬ ਨੂੰ, ਗਵਰਨਰ ਸਾਹਿਬ ਨੂੰ, ਸਾਰੇ ਹੁਣ ਚਿੰਤਨ ਬੈਠਕ ਕਰਾਂਗੇ ਆਪਾਂ। ਇਹ ਤੇ ਇੱਕ ਵਿਚਾਰ ਵਿਮਰਸ਼ ਕੀਤਾ ਆਪਾਂ ਵੀ Punjab ਨੂੰ ਕਿਤੇ ਤੇ ਦੇਖੀਏ ਨਾ, ਕੋਈ ਤਾਂ Punjab ਦਾ ਫਿਕਰ ਕਰੀਏ।
ਸਰ, Punjab 'ਚ ਇੱਕ ਟੈਕਸ ਬਹੁਤ ਜ਼ਿਆਦਾ, ਜਿਵੇਂ ਕਿ ਕੁਝ ਏਅਰਲਾਈਨ ਜਿਹੜੀਆਂ ਅਦਰ ਕੰਟਰੀ ਦੀਆਂ ਸ਼ੁਰੂ ਹੋਣੇ ਜਾਂਦੀਆਂ ਸੀਗੀਆਂ Punjab ਵਿੱਚ, ਜਿਵੇਂ ਅੰਮ੍ਰਿਤਸਰ ਰਾਜਸਥਾਨ ਸੀ ਦਾ ਜਿਹੜਾ ਟੈਕਸ ਜ਼ਿਆਦਾ, ਯੂਡੀਐਸ ਚਾਰਜ ਉਹਨੂੰ ਕਿਹਾ ਜਾਂਦਾ।
ਹਾਂਜੀ, ਅਸੀਂ ਉੱਥੇ ਸਿਵਲ ਐਵੀਏਸ਼ਨ ਮਿਨਿਸਟਰ ਨੂੰ ਵੀ ਲਿਖਿਆ ਕਿ ਬਈ Punjab ਤੋਂ ਫਲਾਈਟਾਂ ਦੀ, ਪੈਸੇਂਜਰ ਫਲਾਈਟਾਂ ਦੀ ਵੀ ਘਾਟ ਹੈ, ਕਾਰਗੋ ਫਲਾਈਟ ਬਿਲਕੁਲ ਨਹੀਂ ਹੈਗੀ।
ਜੀ।
ਅਸੀਂ ਬਹੁਤ ਜ਼ੋਰ ਪਾਇਆ ਵੀ ਮੋਹਾਲੀ ਤੋਂ, ਅੰਮ੍ਰਿਤਸਰੋਂ ਉਹ ਉਹ ਵੀ ਕੀਤੀਆਂ ਜਾਣ।
ਔਰ ਇੱਕ ਸਰ, ਵਾਹਗਾ ਦਾ ਜੋ ਵਪਾਰ ਬੰਦ ਹੋਇਆ ਕਾਫੀ ਸਾਲਾਂ ਤੋਂ, ਜਿਹਦੇ ਕਰਕੇ ਬਹੁਤ ਨੁਕਸਾਨ ਹੋਇਆ।
ਹਾਂ, ਉਹ ਮੈਂ ਸੌਰੀ ਦੱਸਣਾ ਭੁੱਲ ਗਿਆ, ਮੇਰਾ ਕੱਲ੍ਹ ਇਕਨੋਮਿਕ ਟਾਈਮ 'ਚ ਆਰਟੀਕਲ ਆਏਗਾ। ਮੈਂ ਪੁਰਜ਼ੋਰ ਆਵਾਜ਼ ਉਠਾਈ ਹੈ ਕਿ ਵੀ ਜਿਹੜਾ ਵਾਹਗਾ ਅਟਾਰੀ ਬਾਰਡਰ ਹੈ, ਮੈਂ ਸਾਰਕ ਦਾ ਚੇਅਰਮੈਨ, ਸਾਰਕ ਸੀ ਸੀ ਆਈ ਦਾ ਚੇਅਰਮੈਨ ਸੀ ਜਦੋਂ ਬਣਿਆ, ਔਰ ਮੈਂ ਉਹਦੇ 'ਚ ਕਾਫੀ ਸਹਿਯੋਗ, ਕਾਫੀ ਮੈਂ ਉਹਦੇ 'ਚ ਯੋਗਦਾਨ ਪਾਇਆ, ਔਰ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ। ਲੇਕਿਨ ਜਦੋਂ ਵੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਉੱਠਦੀ ਹੈ, ਗੱਲ ਉੱਠਦੀ ਹੈ ਫਿਰ ਸਾਡੇ ਸ਼ਹੀਦਾਂ ਦੀ, ਸਾਡੇ ਬਾਰਡਰਾਂ ਤੇ ਕੀ ਹੋ ਰਿਹਾ। ਹੁਣ ਥੋੜ੍ਹੀ ਜਿਹੀ ਲੱਗਦਾ ਕਿ ਠੱਲ ਪਈ ਹੈ ਔਰ ਫਿਰ ਅਸੀਂ ਕਹਿੰਦੇ ਹਾਂ ਕਿ ਵੀ ਜਾਂ ਤੇ ਅਸੀਂ ਦੈਟ ਮੀਨ ਜਿਹੜੇ ਇੱਕ ਪਰਸੈਂਟ ਲੋਕ ਖੁਰਾਫਾਤ ਕਰਨਾ ਚਾਹੁੰਦੇ ਹੈ, ਜਾਂ ਤੇ ਅਸੀਂ ਇਹਦਾ ਮਤਲਬ ਉਹਨਾਂ ਦੇ ਮਨਸੂਬਿਆਂ 'ਚ ਅਸੀਂ ਸਕਸੈਸਫੁਲ ਹੋ ਗਏ ਨਾ, ਜੇ ਅਸੀਂ ਸਾਰਾ ਕੁਝ ਠੱਪ ਕਰਕੇ ਬਹਿ ਗਏ। ਮੈਂ ਤੇ ਤੁਹਾਡੇ ਨਾਲ ਸਹਿਮਤ ਹਾਂ ਔਰ ਮੈਂ ਆਵਾਜ਼ ਵੀ ਚੁੱਕਦਾ ਵੀ ਇਹ ਖੁੱਲ੍ਹਣਾ ਚਾਹੀਦਾ ਔਰ ਤਾਂ ਕਿ ਉਹ ਆਪਣੇ ਆਪ ਘਟੇ, ਵਪਾਰ, ਪੀਪਲ ਟੂ ਪੀਪਲ ਕੰਟੈਕਟ ਵਧੇ ਔਰ Punjab ਦਾ ਇਹਨੂੰ ਇਹ ਫਾਇਦਾ ਹੋਏਗਾ। ਗੱਲ ਪਾਕਿਸਤਾਨ ਦੀ ਨਹੀਂ ਹੈ, ਗੱਲ ਅਫਗਾਨਿਸਤਾਨ ਤੱਕ ਔਰ ਅੱਗੇ ਸੀ I S countries ਤੱਕ ਪਹੁੰਚਣ ਦੀ ਹੈ। ਮੈਂ ਇਹਦੀ ਪੁਰਜ਼ੋਰ ਹਮਾਇਤ ਕਰਦਾ, ਮੈਂ ਤੇ ਆਵਾਜ਼ ਵੀ ਉਠਾਨਾ ਇਹਦੇ ਤੇ।
ਸਰ, ਇੱਕ Punjab ਦਾ ਜਿਹੜਾ ਹੈਰੀਟੇਜ ਵਾ, ਜੋ ਹੈਰੀਟੇਜ ਦੇ ਪ੍ਰੋਜੈਕਟ ਵਾ ਜਾਂ ਫਿਰ ਸੱਭਿਆਚਾਰਕ ਮਾਮਲੇ ਆ, ਉਹਦੇ ਵਾਸਤੇ ਖਾਸ ਬਜਟ ਨਾ ਹੋਣਾ, ਕਿਤੇ ਨਾ ਕਿਤੇ ਲੱਗਦਾ ਕਿ ਅਸੀਂ ਹੈਰੀਟੇਜ ਜੋ ਬੋਰਡ ਜੋ ਹੈਗਾ ਸਾਡਾ, ਉਹ ਅਸੀਂ ਜ਼ਿਆਦਾ ਨਹੀਂ ਉਹਨੂੰ ਪ੍ਰਫੁੱਲਤ ਕਰ ਸਕੇ।
ਸੌਰੀ, ਮੈਂ ਮੈਂਸ਼ਨ ਕਰਨਾ ਭੁੱਲ ਗਿਆ। ਨਹੀਂ, ਦੇਖੋ, Punjab that ridden ਆ, ਆਪਾਂ ਆਪਸ 'ਚ ਬੈਠੇ ਆ ਕਿ ਪ੍ਰਾਇਓਰਿਟੀ ਵਾਈਜ਼ ਹੁਣ ਉਹ ਭਾਜੀ ਕਹਿ ਰਹੇ ਕਿ ਠੀਕ ਹੈ, ਉਹਦੇ ਤੇ ਵੀ ਐਲੋਕੇਸ਼ਨ ਹੋ ਰਹੀ ਹੈ, ਪਰ ਜਿਹੜਾ ਹੁਣ ਪਹਿਲਾਂ ਐਜੂਕੇਸ਼ਨ ਹੈ, ਹੈਲਥ ਹੈ, ਮਤਲਬ ਐਗਰੀਕਲਚਰ ਹੈ, ਟ੍ਰੇਡ ਇੰਡਸਟਰੀ ਹੈ, ਮੈਂ ਤੇ ਜ਼ੋਰ ਦਿੱਤਾ, ਪਰ ਹੋਰਾਂ ਨੂੰ ਵੀ ਆਉਣਾ ਚਾਹੀਦਾ ਨਾ, ਸਰਕਾਰ ਦਾ ਇਕੱਲਾ it's P P P model.
Sahni ਸਾਹਿਬ, ਜਿਹੜੀ ਆ ਟ੍ਰੈਡੀਸ਼ਨਲ ਜਿਹੜੀ ਤਕਰੀਬਨ ਸਰਜੀਕਲ ਟੂਲਸ ਨੂੰ ਲੈ ਕੇ ਸਪੋਰਟਸ ਗੁੱਡ ਦੀ ਜਿਹੜੀ ਇੰਡਸਟਰੀ ਸੀਗੀ, ਉਹ ਵੀ ਪਿਛਲੇ ਤਕਰੀਬਨ ਪੰਦਰਾਂ ਵੀਹ ਸਾਲ ਤੋਂ ਆਸਤਾ ਆਸਤਾ ਜਲੰਧਰ, ਬਟਾਲਾ ਸਰਜੀਕਲ ਟੂਲਸ ਬਹੁਤ ਵੱਡੇ ਇੰਡੀਆ ਤੋਂ ਪੂਰਾ ਬਾਹਰ ਜਾਂਦੇ ਸੀ ਆ ਕੇ।
ਹਾਂਜੀ, ਹੁਣ ਤੁਸੀਂ ਦੱਸੋ। ਹਾਂਜੀ ਹਾਂਜੀ
ਸਪੋਰਟਸ ਇੰਡਸਟਰੀ ਵੀ ਜਿਹੜੀ ਆ ਉਹ ਜਾਂ ਬਿਲਕੁਲ ਗ੍ਰਾਫ ਹੈ। ਇੱਦਾਂ ਜਿਹੜੀ ਟ੍ਰੈਡੀਸ਼ਨਲ ਜਿਹੜੀ ਇੰਡਸਟਰੀ ਸੀਗੀ, ਉਸ ਨੂੰ ਰਿਵਾਈਵ ਕਰਨ ਲਈ ਕੀ ਉਹਦੇ ਬਾਅਦ ਤੁਸੀਂ ਵਿਚਾਰ ਦੱਸਿਆ, ਕਿਉਂਕਿ ਉਹ ਤਾਂ ਉਹ ਬੇਸਿਕਲੀ ਤਾਂ ਜਿਹੜਾ ਮਾਲਵਾ, ਮਾਝਾ, ਦੁਆਬਾ, ਉਹਦੇ ਆਪੋ ਆਪਣੀ ਬੜੀ ਇੱਕ ਅਹਿਮੀਅਤ ਸੀਗੀ। ਦੁਆਬੇ ਵਿੱਚ ਬਹੁਤ ਵੱਡੀ ਇੰਡਸਟਰੀ ਸੀ ਆ ਕੇ ਜਿਹੜੀ ਬਾਹਰ ਚਲੀ ਗਈ, ਉਹਦੇ ਵਾਸਤੇ ਤੁਸੀਂ
ਹਾਂਜੀ ਅਸੀਂ ਦੋ ਤਿੰਨ ਸਟੈਪ ਉਹਦੇ 'ਚ ਲਏ ਹੈ। ਇੱਕ ਤਾਂ ਮੈਂ ਡਿਮਾਂਡ ਕੀਤੀ ਹੈ ਕਾਮਰਸ ਮਿਨਿਸਟਰ ਨੂੰ ਕਿ ਜਿਹੜੀ ਪੀ ਐਲ ਆਈ ਸਕੀਮ ਦੇ ਵਿੱਚ ਇਹਨੇ ਲੈਦਰ ਕੀਤਾ, ਮੈਂ ਕਿਹਾ ਸਪੋਰਟਸ ਗੁੱਡ, ਬਾਈਸਾਈਕਲ ਤੇ ਹੌਜ਼ਰੀ, ਸਪੋਰਟ ਗੁੱਡ, ਬਾਈਸਾਈਕਲ ਤੇ ਹੌਜ਼ਰੀ ਨੂੰ productivity link P L I scheme 'ਚ ਲਿਆਂਦਾ ਜਾਏ। ਦੂਜਾ, ਸਰਕਾਰ ਵੀ ਉੱਥੇ ਇੰਡਸਟਰੀ ਜਿਹੜੇ ਪਲਾਟਸ ਹੈ ਉਹ ਵੀ ਦੇਣ ਨੂੰ ਤਿਆਰ ਹੈ ਔਰ ਸਕਿੱਲ ਡਿਵੈਲਪਮੈਂਟ, ਅਸੀਂ ਖਾਸ ਕਰਕੇ ਲੁਧਿਆਣਾ, ਜਲੰਧਰ ਦਾ ਜਿਹੜਾ ਸਕਿੱਲ ਡਿਵੈਲਪਮੈਂਟ ਹੈ, ਉਹ ਸਾਡਾ ਜਿਹੜਾ ਡੀ ਐਡਿਕਸ਼ਨ ਰੀਹੈਬ ਸੈਂਟਰ, ਉਹਦੇ 'ਚ ਵੀ ਸਪੋਰਟਸ ਗੁੱਡ ਦੇ ਅਸੀਂ ਸਕਿੱਲ ਦੀ ਵੀ ਘਾਟ ਹੈ। ਤੇ ਇਹ ਤਿੰਨ ਚਾਰ ਨੁਕਾਤੀ ਪ੍ਰੋਗਰਾਮ ਅਸੀਂ ਆਪਣੇ ਲੈਵਲ ਤੇ ਕਰ ਰਹੇ ਹਾਂ। ਤੁਹਾਡਾ ਪੁਆਇੰਟ ਠੀਕ ਹੈ।
ਸਾਹਨੀ ਸਾਹਿਬ, ਕਿਸਾਨਾਂ ਨੂੰ ਕਿਸਾਨਾਂ ਨੂੰ
सानी सर, ये आप कह रहे थे कि फार्मर्स
ਇੱਕ ਮਿੰਟ, ਉਹ ਉਹ ਬੋਲ ਰਹੇ। ਅੱਛਾ,
फार्मर।
ਕਿਸਾਨਾਂ ਨੂੰ
ਇੱਕ ਮਿੰਟ ਨਾ।
ਮੇਰੇ ਇੱਕ ਕਿਸਾਨਾਂ ਨੂੰ ਕੰਸਲਟ ਕੀਤਾ ਗਿਆ ਜੀ ਆਹ ਰਿਪੋਰਟ ਜਿਹੜੀ ਤਿਆਰ ਕੀਤੀ ਹੈ?
ਨਹੀਂ, ਇਹ ਐਗਰੀ ਦੀ
ਕਿਉਂਕਿ ਕਿਸਾਨ ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਦਾ ਮੀਟਿੰਗ ਚੋਂ ਉੱਠ ਕੇ ਚੱਲ ਜਾਂਦੇ ਆ ਤੇ ਗੱਲਬਾਤ ਹੀ ਨਹੀਂ ਕਰਦੇ।
ਨਹੀਂ, ਦੇਖੋ, ਉਹ ਇੱਕ ਸੁਣੋ, ਉਹ ਇੱਕ ਸੈਪਰੇਟ ਮਾਮਲਾ ਹੈ। ਇਹ ਕਿਸਾਨਾਂ ਦੀ ਖਾਲੀ ਰਿਪੋਰਟ ਨਹੀਂ ਹੈ, ਇਹ ਤੇ ਕਿਸਾਨਾਂ ਦੇ ਹੱਕ ਦੀ ਰਿਪੋਰਟ ਹੈ ਕਿ ਵੀ ਕਿਸਾਨਾਂ ਨੂੰ ਪ੍ਰੋਸਪਰਸ ਕਰਨ ਲਈ, ਪ੍ਰਫੁੱਲਤ ਕਰਨ ਲਈ ਸੁਝਾਅ ਦਿੱਤੇ ਗਏ ਹੈ। ਉਹ ਗੱਲ ਇੱਕ ਹੋਰ ਉਹਨਾਂ ਦਾ ਵਿਚਾਰ ਵਟਾਂਦਰਾ।
ਨਹੀਂ, ਪਰ ਉਹਨਾਂ ਨੇ ਪੁੱਛੇ ਪੁੱਛੇ
I cannot comment on that ਕਿ ਉਹ ਕਿਸਾਨਾਂ ਦਾ ਕੀ ਹੈ, ਉਹ ਮਸਲਾ ਠੀਕ ਹੈ, ਮੇਬੀ ਮੈਥੋਡੋਲੋਜੀ ਗਲਤ ਸੀ ਉਹਨਾਂ ਦੀ।
ਬਿ- ਬਿਨਾਂ ਬਿਨਾਂ ਕੰਸਲਟ ਕਰੇ ਹੀ ਸੁਝਾਅ ਦਿੱਤੇ ਗਏ ਨੇ ਤੁਹਾਡੇ ਵੱਲੋਂ?
ਨਹੀਂ ਨਹੀਂ ਕੰਸਲਟ ਉਹ ਤੇ ਉਹਨਾਂ ਨੇ ਕਿਹਾ ਉਹ ਬਈ ਇਹਦੇ 'ਚ ਤੇ ਹੁਣ ਮਿਲਟ ਮਿਲਟ ਪੈਦਾ ਕਰੋ, ਪਲਸਿਸ ਪੈਦਾ ਕਰੋ, ਆਇਲ ਸੀਡ ਪੈਦਾ ਕਰੋ, ਪ੍ਰੋਸੈਸਿੰਗ ਖੁਦ ਕਰੋ, ਇਹ ਤੇ ਕਿਸਾਨਾਂ ਦੇ ਹੱਕ ਦੀ ਗੱਲ ਹੈ।
ਜਿਹੜੀ ਤੁਸੀਂ ਮਾਰਕੀਟਿੰਗ ਦੀ ਜਿਹੜੀ ਮਾਰਕੀਟਿੰਗ ਦੀ ਗੱਲ ਕਰ ਰਹੇ ਹੋ,
ਉਹ ਤੇ ਕਿਸਾਨਾਂ ਦੇ ਨਾਲ ਸਾਡੀ ਕਿਸਾਨਾਂ ਦੇ ਨਾਲ ਮੀਟਿੰਗ ਤਿੰਨ ਵਾਰੀ ਹੋਈ ਹੈ ਸਾਡੀ, ਉਹ ਇਹ ਉਹ ਗੱਲ ਹੈਗੀ ਹੈ। ਬਾਕੀ ਤੇ ਉਹ ਸੈ- ਬਾਕੀ ਤੇ ਉਹ ਸੈਂਟਰ ਗਵਰਨਮੈਂਟ
ਜਿਹੜੀ ਤੁਸੀਂ ਮਾਰਕੀਟਿੰਗ ਦੀ ਜਿਹੜੀ ਮਾਰਕੀਟਿੰਗ ਦੀ ਗੱਲ
Sahni sir.
ਉੱਨੀ ਤਰੀਕ ਨੂੰ ਉਹਨਾਂ ਨੂੰ ਕਰ ਰਹੀ ਹੈ ਜਿਹੜਾ ਉਹਨਾਂ ਦੇ ਆਪਣੇ ਮਸਲੇ ਨੇ।
ਜਿਹੜੀ ਮਾਰਕੀਟਿੰਗ ਦੀ ਗੱਲ ਤੁਸੀਂ ਕਰ ਰਹੇ ਹੋ,
ਪੰਜਾਬ ਦੇ ਅੰਦਰ ਤਾਂ ਆਪਾਂ ਕਿਸਾਨਾਂ ਦਾ Agitation.
Farmers are not.
Farmer ਬੈਠੇ ਸੀ।
ਜਿਹੜੀ
ਕਾਫੀ farmer Punjab ਵਿਜ਼ਨ ਦੇ ਵਿੱਚ ਕਾਫੀ ਲੀਡਿੰਗ ਫਾਰਮਰਸ ਆਏ ਸੀ।
Sahni sir, you were saying ਕਿ
ਹਾਂਜੀ, ਹਾਂ madam.
Farmers, uh, sir, you just said that uh, you were trying hard to collect these farmers on one platform.
ਨਹੀਂ, ਮੈਂ ਤੇ ਨਹੀਂ ਕਿਹਾ।
अभी थोड़ी देर पहले आप कह रहे थे कि इकट्ठे करना मुश्किल है।
ਨਹੀਂ, ਮੈਂ ਨਹੀਂ ਕਿਹਾ ਕਿ ਵੀ ਵਰ, ਨਹੀਂ, ਮੈਂ ਤੇ ਨਹੀਂ ਕਿਹਾ ਇਹ ਗੱਲ, ਦੱਸੋ।
No, no, F P O, that's a producers of cooperative.
ਮੈਂ farmers, ਨਹੀਂ ਨਹੀਂ, ਮੈਂ ਕਿਹਾ Farmer producer organisation ਲਾ ਸਖਤ ਹੈ, ਤਿੰਨ ਸੌ ਬੰਦੇ ਇਕੱਠੇ ਕਰਨੇ। ਮੈਂ ਕਿਹਾ ਉਹਨੂੰ ਅਸੀਂ ਕਿਹਾ ਸੌ ਕਰ ਲਓ ਜਾਂ ਕੋਆਪਰੇਟਿਵ ਬਣਾ ਲਓ ਵੀ ਪੰਦਰਾਂ ਵੀਹ ਕਿਸਾਨ ਇਕੱਠੇ ਹੋ ਕੇ ਚਿੱਲੀ ਦਾ। ਮੈਂ ਕਿਹਾ ਉਹ ਉਹ ਇੱਕ ਹੋਰ ਲੈ ਜਾਣਾ, ਮੈਂ ਇਹ ਨਹੀਂ ਕਿਹਾ ਕਿਸਾਨਾਂ ਨੂੰ ਇਕੱਠੇ ਕਰਨਾ। ਤੁਸੀਂ ਇਹਦਾ ਟਵਿਸਟ ਨਾ ਕਰੋ।
ਸਾਹਨੀ ਸਾਹਿਬ, Punjab ਦੇ ਅੰਦਰ
ਮੈਂ ਮੈਂ ਰਾਜਨੀਤਿਕ ਵਿਅਕਤੀ ਨਹੀਂ, ਮੈਨੂੰ ਐਵੇਂ ਕਚਹਿਰੀ 'ਚ ਨਾ ਮਾਰੋ। ਮੈਂ ਤੇ ਆਪਣਾ, ਹਾਂਜੀ ਦੱਸੋ।
ਨਹੀਂ ਨਹੀਂ, ਜਿਹੜਾ ਤੁਸੀਂ ਆ ਸਾਰਾ ਪ੍ਰੋਗਰਾਮ ਦੱਸਿਆ ਆ, ਇਹ ਜਿਹੜਾ ਖਰੜਾ ਆਇਆ ਸੀ ਨਵੀਂ ਖੇਤੀ ਨੀਤੀ ਦਾ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਵੀ ਸ਼ਾਮਲ ਸੀ, ਉਹਨੂੰ ਤੁਸੀਂ ਰੱਦ ਕਰ ਚੁੱਕੇ ਹੋ।
ਹਾਂ,
ਬਾਅਦ ਆਪਣੀ ਰਿਪੋਰਟ 'ਚ ਤੁਸੀਂ ਇੰਟਰੋਡਿਊਸ ਕਰਾ ਰਹੇ ਹੋ।
ਨਹੀਂ, ਉਹਦੇ ਉਹ ਸੈਂਟ ਉਹ ਉਹ ਭਾਜੀ ਉਹ ਅਸੈਂਬਲੀ ਨੇ ਉਹ ਜਿਹੜਾ ਸੈਂਟਰ ਦੀ ਪਾਲਿਸੀ ਨੂੰ ਰੱਦ ਕੀਤਾ ਹੈ, ਜਿਹੜੀ ਪੰ- ਸੁਣ ਤੇ ਲਓ ਮੇਰੀ ਗ- ਬੋਲਣ ਤੇ ਦਿਓ।
ਜਿਹੜੀ ਮਾਰਕੀਟਿੰਗ ਦੀ ਤੁਸੀਂ ਗੱਲ ਕਰ ਰਹੇ ਹੋ ਨਾ।
Punjab ਦੀ ਜਿਹੜੀ ਐਗਰੀ ਡਰਾਫਟ ਪਾਲਿਸੀ ਹੈ, ਉਹਦੇ ਤੇ ਡਿਸਕਸ਼ਨ ਹੋਣਾ ਹੈ, ਉਹ ਜਲਦੀ ਅਸੀਂ ਕਰਾਂਗੇ। ਉਹ ਵੀ ਕਿਸਾਨਾਂ ਨੂੰ ਬੁਲਾ ਕੇ ਜਲਦੀ ਕਰਾਂਗੇ। ਲਿਖ ਲਓ, ਨੋਟ ਕਰ ਲਓ ਤੁਸੀਂ।
ਸਾਹਨੀ ਸਾਹਿਬ, ਇੱਕ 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 ਇਹ ਚਰਚਾ ਹੈ ਜੀ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੇ ਅਹ, ਸੰਜੀਵ ਅਰੋੜਾ ਨੂੰ ਕਿਹਾ ਹੈ ਕਿ ਤੁਹਾਨੂੰ ਵੀ ਅਪਰੋਚ ਕੀਤਾ ਸੀ ਕਿ ਅਰਵਿੰਦ ਕੇਜਰੀਵਾਲ?
ਚਲੋ ਯਾਰ, ਹੁਣ ਇਹ ਪੋਲੀਟੀਕਲ ਮੈਂ ਕੀ ਦੱਸਾਂ। ਨਹੀਂ ਨਹੀਂ, ਮੈਨੂੰ ਕਿਸੇ ਨੇ ਅਪਰੋਚ ਨਹੀਂ ਕੀਤਾ। ਨਹੀਂ, ਮੈਨੂੰ ਨਹੀਂ ਕੀਤਾ।
ਸਾਹਨੀ ਸਾਹਿਬ, ਸਾਹਨੀ ਸਾਹਿਬ,
ਆਪਾਂ ਇਹ Punjab ਵਿਜ਼ਨ ਦੀ ਗੱਲ ਕਰੀਏ ਯਾਰ, ਪੋਲੀਟੀਕਲ ਕੋਈ ਹੋਰ ਤੁਹਾਨੂੰ
ਨਹੀਂ, ਆ ਉਹ ਵੀ Punjab ਵਿਜ਼ਨ ਦਾ
ਸਾਹਨੀ ਸਾਹਿਬ,
ਕਿਸੇ ਤੋਂ ਹੋਰ ਪੁੱਛ ਲੈਣਾ ਤੁਸੀਂ
ਹੀ ਹਿੱਸਾ ਹੈ ਜੀ।
ਸਾਹਨੀ ਸਾਹਿਬ,
ਮੇਰੇ। ਨਹੀਂ, ਮੈਨੂੰ ਅਪਰੋਚ ਨਹੀਂ ਕੀਤਾ। ਚਲੋ ਮੈਂ ਕਹਿ
ਆਲਾ
ਸਾਹਨੀ ਸਾਹਿਬ, ਜਿਹੜਾ
ਹਾਂ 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 ਜੇ ਜੇ ਕਰਦੇ ਅਪਰੋਚ ਤੁਸੀਂ
ਇੱਕ ਇਹਨਾਂ
ਨਹੀਂ, ਚਲੋ ਹੁਣ ਯਾਰ ਇਹਦਾ ਕੋਈ ਜੇ ਕਰਦੇ ਜੇ if but, ਹੁਣ ਮੈਨੂੰ ਤੁਸੀਂ ਬਖਸ਼ੋ।
ਸਾਹਨੀ ਸਾਹਿਬ, ਜਿਹੜੇ ਕਿਸਾਨ ਐਮਐਸਪੀ ਦੀ ਲੜਾਈ ਲੜ ਰਹੇ ਨੇ, ਬਾਰਡਰਾਂ ਤੇ ਬੈਠੇ ਨੇ, ਕੀ ਉਹਨਾਂ
ਨਹੀਂ, ਮੈਂ ਸਮਝਦਾ, ਦੇਖੋ ਇਹ ਇਹ ਫੋਰਮ ਇਹ ਫੋਰਮ ਉਹਨਾਂ ਦੀ ਗੱਲ ਦਾ ਨਹੀਂ ਹੈ, ਪਰ ਮੈਂ ਸਮਝਦਾ ਕਿਸਾਨ Punjab ਦਾ ਉਹ ਪਿਸ ਰਿਹਾ ਹੈ।
ਬੈਕ।
ਮੇਰੀ ਜਾਤੀ ਤੌਰ ਤੇ ਉਹਨਾਂ ਨਾਲ ਹਮਦਰਦੀ ਹੈ ਔਰ ਮੈਂ ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉੱਨੀ ਤਰੀਕ ਨੂੰ ਮੀਟਿੰਗ ਹੈ, ਹੋਰ ਮੀਟਿੰਗ ਹੈ, ਰੋਜ਼ ਹੀ ਕੇਂਦਰ ਸਰਕਾਰ ਨੂੰ ਚਿੱਠੀਆਂ ਲਿਖ ਲਿਖ ਕੇ ਮੈਂ ਇੱਕ ਬੋਲਣ ਦਿਓ।
ਜੀ ਜੀ ਬੋਲੋ।
ਐਮਐਸਪੀ ਦਾ ਅਸੀਂ ਕੋਈ ਵਿਚਾਲੜਾ ਰਸਤਾ ਕੱਢ ਕੇ ਦਿੱਤਾ ਹੈ ਕੇਂਦਰ ਸਰਕਾਰ ਨੂੰ, ਜੇ ਸਾਡੀ ਸੁਣਨਗੇ। ਕਿਸਾਨਾਂ ਨੂੰ ਵੀ ਚਾਹੀਦਾ ਵੀ ਥੋੜਾ ਹਾਰਡ ਸਟਾਂਸ ਛੱਡ ਕੇ ਆਪਾਂ ਕੋਈ ਮਿਡਲ ਪਾਥ ਇਹਨੂੰ ਸੁਲਝਾਈਏ। ਤੇ ਕਿਸਾਨਾਂ ਨਾਲ ਮੇਰੀ ਔਰ ਸਾਰੀ ਸਰਕਾਰ ਦੀ ਹਮਦਰਦੀ ਹੈ। ਉਹ ਵਿਚਾਰੇ ਪਿਸ ਰਹੇ ਹੈ, ਉਹਨਾਂ ਦੀ ਮਾਲੀ ਹਾਲਤ ਬਹੁਤ ਖਰਾਬ ਹੈ, ਸੁਸਾਈਡ ਹੋ ਰਹੇ ਹੈ, ਲੇਕਿਨ ਇਹਦਾ ਇਹਦਾ ਹੱਲ ਕੱਢਣਾ ਪਏਗਾ ਨਾ ਆਪਾਂ।
ਇਸ ਇਸ
ਮੈਂ ਸਮਝਦਾ ਕਿ ਸ਼ਾਇਦ ਉਹਦਾ ਹੱਲ ਗ- ਜਿਵੇਂ ਹੁਣ ਇਹ ਠੀਕ ਚੱਲ ਰਿਹਾ, ਉੱਨੀ ਤਰੀਕ ਦੇਖਦੇ ਹਾਂ, ਉਮੀਦ ਹੈ ਬੜੀ ਉੱਨੀ ਮਾਰਚ ਨੂੰ Punjab ਸਰਕਾਰ ਦੇ ਵੀ ਮੰਤਰੀ ਹੋਣਗੇ, ਕੇਂਦਰ ਦੇ ਵੀ ਮੰਤਰੀ ਹੋ- ਹੋਣਗੇ। ਦੇਖਦੇ ਹਾਂ ਆਪਾਂ, ਐਮਐਸਪੀ ਦਾ ਹੈ, ਹੋਰ ਜਿਹੜੇ ਦੋ ਚਾਰ ਇਸ਼ੂ ਹੈ, ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ ਇਹਨਾਂ ਦਾ, ਗਰੀਬਾਂ ਦਾ।
ਕਿਉਂਕਿ ਕਿਉਂਕਿ ਤੁਸੀਂ ਇਸ ਦੇ ਵਿੱਚ ਕਿਹਾ ਕਿ ਵੀ ਆਹ ਫਸਲਾਂ ਦੇ ਉੱਪਰ ਜਿਹੜੀ ਕਿ ਖੇਤੀ ਹੋਣੀ ਚਾਹੀਦੀ ਹੈਗੀ ਆਹ।
ਮੈਂ ਕਿਹਾ ਵੀ ਉਹਨਾਂ ਨੂੰ ਇਨਸੈਂਟਿਵ ਦਿਓ, ਉਹਨਾਂ ਨੂੰ ਉਹਨਾਂ ਦੀ ਮਾਰਕੀਟਿੰਗ ਪੈਦਾ ਕਰੋ। ਮੈਂ ਤੇ ਉਸ ਤਰ੍ਹਾਂ ਦੇ ਸੁਝਾਅ ਦਿੱਤੇ ਕਿਉਂਕਿ ਆਮ I cannot comment on M S P and other issues ਨਾ।
ਕਿਉਂਕਿ ਕਿਸਾਨਾਂ ਨੂੰ ਬੀਜ ਮਿਲਦੇ ਨੇ, ਰੇਹਾਂ ਸਪਰੇਹਾਂ ਮਾੜੀਆਂ ਮਿਲ ਜਾਂਦੀਆਂ ਨੇ, ਫਿਰ ਉਹਨਾਂ ਦਾ ਕੀ ਹੱਲ ਹੋਏਗਾ ਇਸ ਦੇ ਵਿੱਚ?
ਇੱਕ ਮਿੰਟ, ਹਾਂ। ਨਹੀਂ, ਉਹ ਤੇ ਹੁਣ ਸਬਸਿਡਾਈਜ਼ਡ ਹੀ ਫਰਟੀਲਾਈਜ਼ਰ ਮਿਲਦਾ ਨਾ ਜੀ।
ਸਰ, ਇੱਕ ਗੱਲ ਇਹ ਵੀ ਹੈਗੀ ਹੈ ਕਿ ਜਿਸ ਤਰ੍ਹਾਂ
ਇੱਕ ਮਿੰਟ, ਮੈਡਮ ਪੁੱਛ ਰਹੇ, ਇੱਕ ਮਿੰਟ ਭਾਈ।
ਤੁਸੀਂ ਵਨ ਡਿਸਟ੍ਰਿਕਟ ਵਨ ਕ੍ਰੌਪ ਦੀ ਗੱਲ ਕੀਤੀ ਹੈ, ਉਸ ਨੂੰ ਉਸ ਨੂੰ ਕਿਵੇਂ ਤੁਸੀਂ ਕਰੋਗੇ?
ਨਹੀਂ ਨਹੀਂ ਮੈਂ ਸੁਝਾਅ ਦਿੱਤਾ ਜਨਰਲ ਕਿ ਵੀ ਜਿਵੇਂ ਲੀਚੀ ਹੈ, ਹੁਣ ਕਿੰਨੇ ਆਪਾਂ ਉਦਾਹਰਣ ਹੈ ਵੀ ਬਜਾਏ ਹੁਣ ਹਰ ਜਗ੍ਹਾ ਹੁਣ ਲੀਚੀ ਪਠਾਨਕੋਟ ਦੀ ਯੂਕੇ 'ਚ ਗਈ, ਪਰ ਉਹਨੂੰ ਆਪਾਂ ਪ੍ਰਫੁੱਲਤ ਕਰੀਏ ਨਾ ਜੀ, ਉੱਥੇ ਸੈਂਟਰ ਆਫ ਐਕਸੀਲੈਂਸ ਬਣੇ, ਉੱਥੇ ਸਟੋਰੇਜ ਬਣੇ, ਉੱਥੇ ਪ੍ਰੋਸੈਸਿੰਗ ਬਣੇ।
ਪਠਾਨਕੋਟ। ਪ੍ਰੋਸੈਸ
ਮੈਂ ਔਰ ਗੁਰਵੀਰ ਜੀ ਅਬੋਹਰ ਫਾਜ਼ਿਲਕਾ ਅਸੀਂ ਬਹੁਤ ਮਿਹਨਤ ਕੀਤੀ ਪਿਛਲੇ ਸਾਲ, ਜਦੋਂ ਪਤਾ ਲੱਗਿਆ ਵੀ ਫਸਲ ਖਰਾਬ ਹੋ ਗਈ, ਉਹ ਅਸੀਂ ਦੁਬਈ ਤੋਂ ਬਾਇਰ ਵੀ ਲੈ ਆਏ ਭਾਜੀ ਤੁਸੀਂ, ਅਸੀਂ ਤਾਂ ਕੋਈ ਅਸੀਂ ਬਾਇਰ ਲਿਆ ਯਾਰ, ਉਹਨਾਂ ਦਾ ਹੱਥ ਫੜੀਏ, ਉਹਨਾਂ ਨੂੰ ਬੜਾ ਦੁੱਖ ਹੋਇਆ।
ਕਿੰਨੂ ਦੀ।
ਬੰਗਲਾਦੇਸ਼ ਵੀ ਉਹ ਬੰਦ। ਮੈਂ ਪਰਸੋਂ ਪਰਸੋਂ ਪਾਰਲੀਮੈਂਟ 'ਚ ਕਿਹਾ ਕਿ ਵੀ ਉਹਨਾਂ ਨੇ ਕਿਹਾ ਟ੍ਰੇਨਾਂ, ਮੈਂ ਰੇਲਵੇ ਮਿਨਿਸਟਰ ਨੂੰ ਕਿਹਾ, ਮੈਂ ਚੇਅਰ ਕਰ ਰਿਹਾ ਸੀ, ਮੈਂ ਕਿਹਾ ਜੀ ਤੁਸੀਂ ਕੀਨੂ ਦੀਆਂ ਟ੍ਰੇਨਾਂ ਹੀ ਚਲਾ ਦਿਓ ਅ, ਅ, ਉੱਥੇ ਬੰਗਲਾਦੇਸ਼ ਜਾਂ ਅ, ਅ, ਅਬੋਹਰ ਫਾਜ਼ਿਲਕਾ ਤੋਂ।
ਬੰਗਲਾਦੇਸ਼।
ਮੇਰਾ ਕਹਿਣ ਦਾ ਮਤਲਬ ਸੀ ਚਿੱਲੀ ਫਿਰੋਜ਼ਪੁਰ ਹੈ, ਕੋਈ ਵੈਜੀਟੇਬਲ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ, ਆਪਾਂ ਉੱਥੇ ਸੈਂਟਰ ਆਫ ਐਕਸੀਲੈਂਸ ਬਣਾਈਏ ਔਰ Punjab ਐਗਰੋ ਮਾਰਕਫੈਡ ਉਹਨਾਂ ਦੀ ਮਾਰਕੀਟਿੰਗ ਕਰੇ। ਮੈਂ ਤਾਂ ਸਾਰੇ ਧਿਰਾਂ ਦੀ ਗੱਲ, ਮੈਂ ਤਾਂ ਮਾਡਲ ਪੇਸ਼ ਕਰ ਰਿਹਾ ਵੀ ਇਹ ਇਹ ਹੋਣਾ ਚਾਹੀਦਾ, ਆਪਾਂ ਰਲ ਮਿਲ ਕੇ ਕਰਾਂਗੇ, ਜ਼ੋਰ ਲਾਵਾਂਗੇ। ਮੈਂ ਕਿਹਾ ਧੰਨਵਾਦ, ਆਓ ਤੁਸੀਂ ਚਾਹ ਪਾਣੀ ਪ੍ਰਸ਼ਾਦਾ ਛਕੋ, ਤੁਹਾਡਾ ਬਹੁਤ ਬਹੁਤ ਧੰਨਵਾਦ।